ਦੋਸਤੋ, ਅੱਜ ਦੀ ਕਹਾਣੀ ਹੈ ਪੰਜਾਬ ਦੇ ਇੱਕ ਐਸੇ ਦਰਿੰਦੇ ਦੀ, ਇੱਕ ਐਸਾ ਸੀਰੀਅਲ ਕਿਲਰ ਜਿਹੜਾ ਕਤਲ ਕਰਨ ਤੋਂ ਬਾਅਦ ਲਾਸ਼ ਦੇ ਕੱਪੜੇ ਉਤਾਰ ਕੇ ਉਸ ਦੀ ਪਿੱਠ ਉੱਤੇ ਪੰਜਾਬੀ ਵਿੱਚ ਧੋਖੇਬਾਜ਼ ਲਿਖ ਦਿੰਦਾ ਸੀ। ਇਸ ਤੋਂ ਬਾਅਦ ਲਾਸ਼ ਦੇ ਉਹ ਪੈਰੀਂ ਹੱਥ ਲਾਉਂਦਾ ਤੇ ਉਸ ਤੋਂ ਮਾਫੀ ਮੰਗਦਾ ਕਿ ਮੈਨੂੰ ਮਾਫ ਕਰ ਦੇ, ਮੇਰੇ ਕੋਲੋਂ ਤੇਰਾ ਕਤਲ ਹੋ ਗਿਆ। ਇੰਨਾ ਹੀ ਨਹੀਂ, ਇਹ ਸੀਰੀਅਲ ਕਿੱਲਰ ਦਿਨ ਵਿੱਚ ਤਾਂ ਇੱਕ ਆਮ ਇਨਸਾਨ ਬਣ ਕੇ ਘੁੰਮਦਾ, ਪਰ ਜਦੋਂ ਹੀ ਰਾਤ ਪੈਂਦੀ ਤਾਂ ਇਹ ਦਰਿੰਦਾ ਔਰਤਾਂ ਦੇ ਕੱਪੜੇ ਪਾ ਕੇ ਇੱਕ ਸੋਹਣੀ ਸੁਨੱਖੀ ਮੁਟਿਆਰ ਬਣ ਕੇ ਸੜਕਾਂ ਉੱਤੇ ਨਿਕਲ ਤੁਰਦਾ ਤੇ ਫਿਰ ਕਤਲ ਤੇ ਕਤਲ ਕਰਦਾ ਜਾਂਦਾ। ਇਸ ਦਰਿੰਦੇ ਨੇ ਪੁਲਿਸ ਸਾਹਮਣੇ 11 ਕਤਲਾਂ ਦੀ ਗੱਲ ਕਬੂਲ ਕੀਤੀ, ਪਰ ਨਾਲ ਹੀ ਇਹ ਵੀ ਕਹਿ ਰਿਹਾ ਕਿ ਮੈਂ ਕਿੰਨੇ ਲੋਕਾਂ ਨੂੰ ਕਿੱਥੇ-ਕਿੱਥੇ ਮਾਰਿਆ, ਇਹ ਮੈਨੂੰ ਭੋਰਾ ਵੀ ਯਾਦ ਨਹੀਂ। ਮੈਂ ਹਮੇਸ਼ਾ ਨਸ਼ੇ ਵਿੱਚ ਰਹਿੰਦਾ ਸੀ, ਇਸ ਕਰਕੇ ਮੈਨੂੰ ਨਹੀਂ ਪਤਾ ਕਿ ਮੈਂ ਕਿੰਨੇ ਕਤਲ ਕਰ ਦਿੱਤੇ। ਲਾਸ਼ਾਂ ਦੀ ਗਿਣਤੀ 11 ਤੋਂ ਕਈ ਗੁਣਾ ਵੱਧ ਵੀ ਹੋ ਸਕਦੀ ਹੈ। ਹਾਲ ਦੀ ਘੜੀ ਵਿੱਚ ਇਸ ਦਰਿੰਦੇ ਨੂੰ ਪੰਜਾਬ ਦੇ ਸਭ ਤੋਂ ਵੱਡੇ ਸੀਰੀਅਲ ਕਿਲਰ ਦੇ ਰੂਪ ਵਿੱਚ ਦੇਖਿਆ ਜਾ ਰਿਹਾ ਹੈ। ਕੌਣ ਹੈ ਇੰਨਾ ਇਹ ਬੇਰਹਿਮ ਹਤਿਆਰਾ? ਕਿਵੇਂ ਇਹ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦਾ ਸੀ? ਲੋਕਾਂ ਨੂੰ ਕਿਉਂ ਕਤਲ ਕਰਦਾ ਸੀ ਤੇ ਕਤਲ ਕਰਨ ਦੇ ਨਾਲ-ਨਾਲ ਇਸ ਦਰਿੰਦੇ ਨੂੰ ਜੋ ਲਤ ਲੱਗੀ ਹੋਈ ਸੀ, ਜਿਸ ਦੇ ਬਿਨਾਂ ਇਹ ਰਹਿ ਨਹੀਂ ਸੀ ਸਕਦਾ, ਉਸ ਬਾਰੇ ਜਾਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਦੋਸਤੋ, ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਨੌਜਵਾਨ ਅਜਿਹੇ ਹਨ ਜੋ ਆਪਣੀ ਹਵਸ ਮਿਟਾਉਣ ਲਈ ਹੋਮੋਸੈਕਸੁਅਲ, ਭਾਵ ਜਿਹੜੇ ਗੇ ਹੁੰਦੇ, ਉਹਨਾਂ ਨਾਲ ਹੀ ਸੰਬੰਧ ਬਣਾ ਲੈਂਦੇ ਹਨ। ਅਜਿਹੇ ਲੋਕਾਂ ਨੂੰ ਇਹ ਕਹਾਣੀ ਬੜੇ ਧਿਆਨ ਨਾਲ ਸੁਣਨ ਦੀ ਲੋੜ ਹੈ। ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰ ਲਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕਹਾਣੀ ਸ਼ੁਰੂ ਹੁੰਦੀ ਹੈ ਸਾਲ 2024 ਤੋਂ, ਭਾਵ ਇਸੇ ਸਾਲ ਕਰੀਬ 4 ਮਹੀਨੇ ਪਹਿਲਾਂ 18 ਅਗਸਤ ਨੂੰ ਪੰਜਾਬ ਦੇ ਰੋਪੜ ਜ਼ਿਲ੍ਹੇ ਦੇ ਕੀਰਤਪੁਰ ਸਾਹਿਬ ਦੇ ਮੁੱਖ ਹਾਈਵੇ ਉੱਤੇ ਇੱਕ ਟੋਲ ਪਲਾਜ਼ੇ ਦੇ ਸਾਹਮਣੇ ਚਾਹ ਦੀ ਇੱਕ ਛੋਟੀ ਜਿਹੀ ਦੁਕਾਨ ਸੀ। ਇਸ ਦੁਕਾਨ ਦੇ ਮਾਲਕ ਦੀ ਲਾਸ਼ ਉੱਥੇ ਨੇੜੇ ਹੀ 18 ਅਗਸਤ 2024 ਨੂੰ ਪੁਲਿਸ ਨੂੰ ਲੱਭਦੀ ਹੈ, ਪਰ ਇਸ ਦਾ ਕਾਤਲ ਕੌਣ ਸੀ, ਇਸ ਬਾਰੇ ਕਿਸੇ ਨੂੰ ਵੀ ਕੁਝ ਪਤਾ ਨਹੀਂ ਹੁੰਦਾ। ਪੁਲਿਸ ਜਾਂਚ ਸ਼ੁਰੂ ਕਰਦੀ ਤਾਂ ਜਾਂਚ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਕਤਲ ਹੋਏ ਚਾਹ ਦੇ ਮਾਲਕ ਦਾ ਮੋਬਾਈਲ ਗਾਇਬ ਹੈ। ਘਰਦਿਆਂ ਤੋਂ ਮੋਬਾਈਲ ਨੰਬਰ ਪੁੱਛ ਕੇ ਜਦੋਂ ਨੰਬਰ ਟਰੇਸ ਕੀਤਾ ਜਾਂਦਾ ਤਾਂ ਇਹ ਪਤਾ ਚੱਲਦਾ ਹੈ ਕਿ ਕਤਲ ਹੋਏ ਸ਼ਖਸ ਦਾ ਮੋਬਾਈਲ ਅਜੇ ਤੱਕ ਚੱਲ ਰਿਹਾ ਹੈ। ਪੁਲਿਸ ਵੱਲੋਂ ਜਿਸ ਕੋਲ ਮੋਬਾਈਲ ਹੁੰਦਾ, ਉਸ ਨੂੰ ਕਾਬੂ ਕਰ ਲਿਆ ਜਾਂਦਾ ਹੈ, ਪਰ ਉਹ ਬੰਦਾ ਪੁਲਿਸ ਨੂੰ ਦੱਸਦਾ ਕਿ ਇਹ ਮੋਬਾਈਲ ਤਾਂ ਮੈਂ ਸਸਤੇ ਰੇਟ ਵਿੱਚ ਸੜਕ ਤੇ ਤੁਰੇ ਜਾਂਦੇ ਕਿਸੇ ਅਣਜਾਣ ਵਿਅਕਤੀ ਕੋਲੋਂ ਲਿਆ ਸੀ ਤੇ ਇਹ ਅਜੇ ਮੈਂ ਕੱਲ੍ਹ ਹੀ ਖਰੀਦਿਆ ਹੈ। ਪੁਲਿਸ ਉਸ ਤੋਂ ਮੋਬਾਈਲ ਵੇਚਣ ਵਾਲੇ ਦਾ ਹੁਲੀਆ ਪੁੱਛਦੀ ਹੈ ਤਾਂ ਉਹ ਸ਼ਖਸ ਦੱਸਦਾ ਹੈ ਕਿ ਜਨਾਬ, ਮੈਨੂੰ ਹੋਰ ਕੋਈ ਬਾਹਲਾ ਤਾਂ ਯਾਦ ਨਹੀਂ, ਪਰ ਮੋਬਾਈਲ ਵੇਚਣ ਵਾਲਾ ਹੈ ਤਾਂ ਬੰਦਾ ਸੀ, ਪਰ ਉਸਨੇ ਔਰਤਾਂ ਦੀ ਤਰ੍ਹਾਂ ਥੋੜ੍ਹਾ ਹਾਰ ਸ਼ਿੰਗਾਰ ਜਿਹਾ ਕੀਤਾ ਹੋਇਆ ਸੀ। ਆਪਣੇ ਗਲ ਵਿੱਚ ਪਾਉਣ ਵਾਲੇ ਪਰਨੇ ਨੂੰ ਉਹਨੇ ਚੁੰਨੀ ਦੀ ਤਰ੍ਹਾਂ ਸਿਰ ਤੇ ਲਿਆ ਹੋਇਆ ਸੀ। ਉਸ ਦੀ ਤੋਰ ਵੀ ਔਰਤਾਂ ਵਾਲੀ ਸੀ। ਕੁੱਲ ਮਿਲਾ ਕੇ ਉਹ ਬੰਦਾ ਮੈਨੂੰ ਗੇ ਲੱਗ ਰਿਹਾ ਸੀ। ਉਸ ਦੇ ਪੂਰੀ ਡਿਟੇਲ ਦੱਸਣ ਤੇ ਪੁਲਿਸ ਇੱਕ ਸਕੈਚ ਤਿਆਰ ਕਰਦੀ ਹੈ। ਸਾਰੇ ਥਾਣਿਆਂ ਵਿੱਚ ਇਹ ਸਕੈਚ ਭੇਜ ਦਿੱਤਾ ਜਾਂਦਾ ਹੈ। ਇਸੇ ਦੌਰਾਨ ਇਤਫਾਕਨ ਇੱਕ ਦਿਨ ਸੂਹ ਮਿਲਦੀ ਹੈ ਕਿ ਅਜਿਹੀ ਸ਼ਕਲ ਦਾ ਬੰਦਾ ਰੋਪੜ ਦੇ ਬਾਜ਼ਾਰ ਵਿੱਚ ਹੀ ਘੁੰਮ ਰਿਹਾ ਹੈ, ਜਿਸ ਨੂੰ ਪੁਲਿਸ ਚੁੱਕ ਕੇ ਥਾਣੇ ਲੈ ਆਉਂਦੀ ਹੈ ਤੇ ਉਸ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹੁਣ ਤੱਕ ਪੁਲਿਸ ਨੂੰ ਇਹੀ ਲੱਗ ਰਿਹਾ ਸੀ ਕਿ ਚਲੋ ਸ਼ਾਇਦ ਜੋ ਚਾਹ ਵਾਲੇ ਦਾ ਕਤਲ ਹੋਇਆ ਸੀ, ਉਸ ਦਾ ਕਾਤਲ ਮਿਲ ਗਿਆ ਤੇ ਕੇਸ ਸੁਲਝ ਗਿਆ। ਪਰ ਜਦੋਂ ਸਖਤੀ ਨਾਲ ਹੋਈ ਪੁੱਛਗਿੱਛ ਤੋਂ ਬਾਅਦ ਉਸ ਸ਼ਖਸ ਨੇ ਹੌਲੀ-ਹੌਲੀ ਆਪਣਾ ਮੂੰਹ ਖੋਲ੍ਹਣਾ ਸ਼ੁਰੂ ਕੀਤਾ, ਤਾਂ ਸਾਰੇ ਪੁਲਿਸ ਅਧਿਕਾਰੀ ਹੱਕੇ-ਬੱਕੇ ਰਹਿ ਗਏ, ਜਿਸ ਨੂੰ ਉਹ ਮਾਮੂਲੀ ਅਪਰਾਧੀ ਸਮਝ ਰਹੇ ਸਨ ਕਿ ਸ਼ਾਇਦ ਗਲਤੀ ਨਾਲ ਇਸ ਤੋਂ ਇੱਕ ਬੰਦਾ ਮਰ ਗਿਆ, ਉਹ ਇੱਕ ਬੜਾ ਵੱਡਾ ਸੀਰੀਅਲ ਕਿਲਰ ਨਿਕਲ ਆਇਆ, ਜੋ ਪਿਛਲੇ ਸਿਰਫ 1.5 ਸਾਲ ਵਿੱਚ 11 ਕਤਲ ਕਰ ਚੁੱਕਾ ਸੀ, ਪਰ ਕਦੇ ਪੁਲਿਸ ਦੀ ਰਡਾਰ ਤੇ ਨਹੀਂ ਆਇਆ। ਉਸ ਦੀ ਕਹਾਣੀ, ਉਸ ਦੇ ਕਤਲ ਕਰਨ ਦੇ ਤਰੀਕੇ ਸੁਣ ਕੇ ਸਾਰੇ ਹੈਰਾਨ ਸਨ। ਕਤਲ ਕਰਨ ਦੀ ਵਜ੍ਹਾ ਸੁਣ ਕੇ ਹੋਰ ਵੀ ਹੈਰਾਨ ਸਨ ਤੇ ਕਤਲ ਕਰਨ ਤੋਂ ਬਾਅਦ ਜੋ ਉਹ ਕਰਦਾ ਸੀ, ਉਹ ਸੁਣ ਕੇ ਉਸ ਤੋਂ ਵੀ ਜ਼ਿਆਦਾ ਹੈਰਾਨ ਸਨ। ਇਹ ਸੀਰੀਅਲ ਕਿਲਰ ਦਾ ਨਾਮ ਰਾਮ ਸਰੂਪ ਸੀ, ਜਿਸ ਦੀ ਉਮਰ 33 ਸਾਲ ਤੇ ਇਹ punjab ਦੇ ਰੋਪੜ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਸਿਰਫ 10 ਜਮਾਤਾਂ ਤੱਕ ਪੜ੍ਹਿਆ ਹੋਇਆ ਇਹ ਰਾਮ ਸਰੂਪ, ਜੋ ਆਮ ਲੋਕਾਂ ਵਾਂਗ ਹੀ ਪਹਿਲਾਂ ਆਪਣੀ ਜ਼ਿੰਦਗੀ ਬਤੀਤ ਕਰਦਾ ਹੈ। ਪਹਿਲਾਂ ਉਸਨੇ 10ਵੀਂ ਪਾਸ ਕਰਕੇ ਆਪਣਾ ਪਾਸਪੋਰਟ ਬਣਾਇਆ ਤੇ ਨੌਕਰੀ ਕਰਨ ਲਈ ਦੁਬਈ ਚਲਿਆ ਗਿਆ। ਦੁਬਈ ਪਹੁੰਚ ਕੇ ਹੀ ਉਸ ਦੀ ਜ਼ਿੰਦਗੀ ਬਦਲ ਗਈ। ਦੁਬਈ ਜਾ ਕੇ ਰਾਮ ਸਰੂਪ ਕੁਝ ਅਜਿਹੇ ਲੋਕਾਂ ਦੇ ਸੰਪਰਕ ਵਿੱਚ ਆਇਆ ਜੋ ਸਮਲਿੰਗੀ ਸਨ, ਭਾਵ ਗੇ ਸਨ। ਕੁਝ ਸਮੇਂ ਬਾਅਦ ਉਹ punjab ਆਉਂਦਾ ਤੇ ਕੁਝ ਮਹੀਨਿਆਂ ਬਾਅਦ ਦੁਬਾਰਾ ਕਤਰ ਚਲਿਆ ਜਾਂਦਾ ਹੈ। ਕਈ ਸਾਲ ਕਤਰ ਵਿੱਚ ਨੌਕਰੀ ਕਰਕੇ ਉਹ ਫਿਰ ਵਾਪਸ punjab ਆਉਂਦਾ ਹੈ ਤੇ ਘਰ ਦੇ ਉਸ ਦਾ ਵਿਆਹ ਕਰ ਦਿੰਦੇ ਹਨ। ਵਿਆਹ ਤੋਂ ਬਾਅਦ ਉਸ ਦੇ ਤਿੰਨ ਬੱਚੇ ਹੁੰਦੇ, ਇੱਕ ਲੜਕੀ ਤੇ ਦੋ ਲੜਕੇ। ਉਸ ਦੀ ਲੜਕੀ ਦੀ ਉਮਰ ਇਸ ਵਕਤ 13 ਸਾਲ ਹੋ ਚੁੱਕੀ ਹੈ, ਪਰ punjab ਆ ਕੇ ਉਸ ਦੇ ਮਾਂ-ਬਾਪ ਅਨੁਸਾਰ ਉਹ ਬਹੁਤ ਜ਼ਿਆਦਾ ਬਦਲ ਗਿਆ ਸੀ। ਉਸ ਦੇ ਅੰਦਰ ਸਮਲਿੰਗੀ ਭਾਵਨਾਵਾਂ ਬਹੁਤ ਜ਼ਿਆਦਾ ਉੱਭਰ ਆਈਆਂ ਸਨ ਤੇ ਇਸੇ ਦੌਰਾਨ ਉਸ ਨੂੰ ਸ਼ਰਾਬ ਦੀ ਲਤ ਲੱਗ ਜਾਂਦੀ ਹੈ। ਦਿਨ ਪੁਰ ਰਾਤ ਉਹ ਸਿਰਫ ਸ਼ਰਾਬ ਦੇ ਨਸ਼ੇ ਵਿੱਚ ਹੀ ਡੁੱਬਿਆ ਰਹਿੰਦਾ ਸੀ। ਹਾਲਾਤ ਇੰਨੇ ਵਿਗੜ ਜਾਂਦੇ ਕਿ ਇੱਕ ਦਿਨ ਉਸ ਦੀ ਘਰਵਾਲੀ ਤੇ ਉਸ ਦੇ ਮਾਂ-ਬਾਪ ਉਸ ਨੂੰ ਘਰ ਤੋਂ ਹੀ ਕੱਢ ਦਿੰਦੇ ਹਨ। ਇਹ ਗੱਲ ਸਾਲ 2022 ਦੀ ਹੈ। ਘਰੋਂ ਬੇਦਖਲ ਹੋਣ ਤੋਂ ਬਾਅਦ ਇੱਕ ਆਮ ਇਨਸਾਨ ਦੀ ਇੱਕ ਸੀਰੀਅਲ ਕਿਲਰ, ਇੱਕ ਦਰਿੰਦਾ ਬਣਨ ਦੀ ਕਹਾਣੀ ਸ਼ੁਰੂ ਹੁੰਦੀ ਹੈ। ਸੜਕਾਂ ਤੇ ਭਟਕਦਿਆਂ ਉਸਨੇ ਦੇਖਿਆ ਕਿ ਰਾਤ ਨੂੰ ਸੜਕ ਉੱਤੇ ਉਸ ਦੇ ਵਰਗੇ ਸਮਲਿੰਗੀ ਲੋਕ, ਗੇ ਲੋਕ ਇੱਕ ਵੈਸ਼ਿਆ, ਭਾਵ ਇੱਕ ਸੈਕਸ ਵਰਕਰ ਦੇ ਤੌਰ ਤੇ ਕੰਮ ਕਰਦੇ ਸਨ, ਖਾਸ ਕਰਕੇ ਟਰੱਕ ਡਰਾਈਵਰਾਂ ਲਈ। ਰਾਮ ਸਰੂਪ ਨੂੰ ਜਿੰਦਾ ਰਹਿਣ ਅਤੇ ਸ਼ਰਾਬ ਦੀ ਲਤ ਪੂਰੀ ਕਰਨ ਲਈ ਪੈਸਿਆਂ ਦੀ ਜ਼ਰੂਰਤ ਸੀ, ਜਿਸ ਕਰਕੇ ਉਹ ਇਹੀ ਕੰਮ ਕਰਨ ਦਾ ਫੈਸਲਾ ਕਰਦਾ ਹੈ। ਰੋਪੜ ਜ਼ਿਲ੍ਹਾ, ਰੂਪਨਗਰ, ਇਸ ਤੋਂ ਇਲਾਵਾ ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਵਿੱਚ ਉਹ ਸੜਕਾਂ ਤੇ ਘੁੰਮਦਾ। ਰਾਤ ਹੁੰਦਿਆਂ ਇਹ ਔਰਤਾਂ ਵਾਲੇ ਕੱਪੜੇ ਪਾ ਲੈਂਦਾ, ਮੂੰਹ ਤੇ ਹਾਰ ਸ਼ਿੰਗਾਰ ਲਗਾ ਲੈਂਦਾ, ਸਿਰ ਤੇ ਚੁੰਨੀ ਲੈ ਲੈਂਦਾ ਤੇ ਫਿਰ ਸੜਕ ਦੇ ਕਿਨਾਰੇ ਖੜ੍ਹ ਕੇ ਲੋਕਾਂ ਕੋਲੋਂ ਲਿਫਟ ਮੰਗਦਾ। ਜੇਕਰ ਕੋਈ ਇੱਕ ਇਕੱਲਾ ਆਦਮੀ ਇਸ ਨੂੰ ਆਪਣੇ ਨਾਲ ਬਿਠਾ ਲੈਂਦਾ ਤਾਂ ਹੌਲੀ-ਹੌਲੀ ਉਸ ਨਾਲ ਇਹ ਗੱਲਬਾਤ ਕਰਦਾ, ਫਿਰ ਅਗਲੇ ਬੰਦੇ ਨੂੰ ਸੈਕਸ ਵਾਸਤੇ ਮਨਾਉਂਦਾ ਤੇ ਫਿਰ ਉਹਨਾਂ ਕੋਲੋਂ ਪੈਸੇ ਮੰਗਦਾ।
ਕੋਈ ਕੋਈ ਹੀ ਇਸ ਕੰਮ ਲਈ ਰਾਜ਼ੀ ਹੁੰਦਾ ਸੀ ਤੇ ਕੋਈ ਕੋਈ ਹੀ ਉਸ ਨੂੰ ਥੋੜ੍ਹੇ ਬਹੁਤੇ ਪੈਸੇ ਦਿੰਦਾ ਸੀ। ਐਦਾਂ ਕਰਦੇ ਕਰਦੇ 6 ਮਹੀਨੇ ਬੀਤ ਚੁੱਕੇ ਸਨ। ਸਾਲ 2023 ਚੜ੍ਹ ਚੁੱਕਿਆ ਸੀ ਤੇ 2023 ਦੇ ਜੂਨ ਮਹੀਨੇ ਵਿੱਚ ਇੱਕ ਦਿਨ ਰਾਮ ਸਰੂਪ ਕੁੜੀ ਬਣ ਕੇ ਸੜਕ ਤੇ ਨਿਕਲਦਾ ਹੈ ਤੇ ਆਪਣੇ ਗ੍ਰਾਹਕਾਂ ਦਾ ਇੰਤਜ਼ਾਰ ਕਰ ਰਿਹਾ ਸੀ। ਇੱਕ ਬੰਦਾ ਉਸ ਨੂੰ ਆਪਣੇ ਨਾਲ ਬਿਠਾਉਂਦਾ ਤੇ ਫਿਰ ਉਸ ਦੇ ਨਾਲ ਪੈਸਿਆਂ ਦੀ ਗੱਲਬਾਤ ਹੁੰਦੀ ਹੈ। ਰਾਮ ਸਰੂਪ ਉਸ ਨਾਲ ਸੰਬੰਧ ਬਣਾਉਂਦਾ ਹੈ, ਪਰ ਫਿਰ ਪੈਸਿਆਂ ਨੂੰ ਲੈ ਕੇ ਦੋਹਾਂ ਵਿੱਚ ਝਗੜਾ ਹੋ ਗਿਆ। ਉਸ ਬੰਦੇ ਨੇ ਇਸ ਨੂੰ ਪੂਰੇ ਪੈਸੇ ਨਾ ਦਿੱਤੇ ਤੇ ਇਸ ਨੂੰ ਗੁੱਸਾ ਆ ਗਿਆ, ਜਿਸ ਤੋਂ ਬਾਅਦ ਇਹ ਜਿਹੜਾ ਸੰਤਰੀ ਰੰਗ ਦਾ ਪਰਨਾ ਇਹ ਕਿੱਲਰ ਦਿਨੇ ਆਪਣੇ ਗਲ ਵਿੱਚ ਪਾ ਕੇ ਰੱਖਦਾ ਸੀ ਤੇ ਰਾਤ ਨੂੰ ਉਸੇ ਦੀ ਹੀ ਚੁੰਨੀ ਬਣਾ ਲੈਂਦਾ ਸੀ। ਉਸੇ ਪਰਨੇ ਜਾਂ ਚੁੰਨੀ ਦੇ ਨਾਲ ਇਹ ਉਸ ਲਿਫਟ ਦੇਣ ਵਾਲੇ ਬੰਦੇ ਦਾ ਗਲਾ ਘੋਟ ਕੇ ਉਸ ਨੂੰ ਕਤਲ ਕਰ ਦਿੰਦਾ ਹੈ ਤੇ ਉਸ ਦੀ ਲਾਸ਼ ਨੂੰ ਸੜਕ ਦੇ ਕਿਨਾਰੇ ਸੁੱਟ ਕੇ ਉੱਥੋਂ ਭੱਜ ਨਿਕਲਦਾ ਹੈ। ਇਹ ਰਾਮ ਸਰੂਪ ਦਾ ਪਹਿਲਾ ਕਤਲ ਸੀ। ਇੱਥੋਂ ਹੀ ਫਿਰ ਇੱਕ ਸਿਲਸਿਲਾ ਸ਼ੁਰੂ ਹੁੰਦਾ। ਰੋਜ਼ ਰਾਤ ਨੂੰ ਇਹ ਇੱਕ ਮੁਟਿਆਰ ਬਣ ਕੇ ਨਿਕਲਦਾ। ਸਾਹਮਣੇ ਵਾਲਾ ਜੇ ਚੁੱਪਚਾਪ ਪੂਰੇ ਪੈਸੇ ਦੇ ਦਿੰਦਾ ਤਾਂ ਉਸ ਦੀ ਜਾਨ ਬਚ ਜਾਂਦੀ। ਜੇਕਰ ਕੋਈ ਇਸ ਨਾਲ ਚਲਾਕੀ ਕਰਦਾ ਤਾਂ ਇਹ ਉਸੇ ਸੰਤਰੀ ਪਰਨੇ ਦੇ ਨਾਲ ਉਸ ਦਾ ਕਤਲ ਕਰ ਦਿੰਦਾ। 1.5 ਸਾਲਾਂ ਦੌਰਾਨ ਜਿੰਨੇ ਵੀ ਰਾਮ ਸਰੂਪ ਨਾਲ ਝਗੜਾ ਕੀਤਾ, ਉਹ ਜਿਉਂਦਾ ਨਾ ਬਚ ਸਕਿਆ। ਇਸੇ ਸਾਲ ਅਗਸਤ ਵਿੱਚ ਹੀ ਉਹ ਕੀਰਤਪੁਰ ਸਾਹਿਬ ਦੇ ਟੋਲ ਪਲਾਜ਼ੇ ਤੇ ਪਹੁੰਚਦਾ, ਜਿੱਥੇ ਉਹ ਚਾਹ ਦੀ ਦੁਕਾਨ ਹੁੰਦੀ ਤੇ ਰਾਤ ਦਾ ਵੇਲਾ ਹੁੰਦਾ ਹੈ। ਚਾਹ ਵੇਚਣ ਵਾਲਾ ਇੱਕ 37 ਸਾਲਾਂ ਦਾ ਪ੍ਰਵਾਸੀ ਇਹ ਕੁੜੀ ਬਣ ਕੇ ਦੁਕਾਨ ਤੇ ਗਿਆ। ਦੋਹਾਂ ਵਿੱਚ ਇਸ਼ਾਰਿਆਂ ਵਿੱਚ ਗੱਲਬਾਤ ਹੋਈ। ਇਸ ਦੇ ਨਾਲ ਵੀ ਪੈਸਿਆਂ ਨੂੰ ਲੈ ਕੇ ਝਗੜਾ ਹੋਇਆ ਤਾਂ ਇਸ ਨੇ ਵੀ ਫਿਰ ਉਸੇ ਪਰਨੇ ਦੇ ਨਾਲ ਉਸ ਪ੍ਰਵਾਸੀ ਦਾ ਕਤਲ ਕਰ ਦਿੱਤਾ ਤੇ ਉੱਥੋਂ ਫਰਾਰ ਹੋ ਗਿਆ। ਪਰ ਇੱਥੇ ਉਹ ਪਹਿਲੀ ਵਾਰ ਇੱਕ ਗਲਤੀ ਕਰ ਦਿੰਦਾ ਹੈ, ਜੋ ਉਸ ਦਾ ਮੋਬਾਈਲ ਵੀ ਆਪਣੇ ਨਾਲ ਲੈ ਗਿਆ ਤੇ ਇਸੇ ਮੋਬਾਈਲ ਕਰਕੇ ਹੀ ਇਹ ਬਾਅਦ ਵਿੱਚ ਫੜਿਆ ਗਿਆ। ਜਿਨ੍ਹਾਂ ਜਿਨ੍ਹਾਂ ਨੂੰ ਵੀ ਇਸ ਨੇ ਮਾਰਿਆ, ਕਤਲ ਕਰਨ ਤੋਂ ਬਾਅਦ ਇਹ ਉਹਨਾਂ ਦੇ ਕੱਪੜੇ ਲਾਹੁੰਦਾ, ਫਿਰ ਉਹਨਾਂ ਦੀ ਪਿੱਠ ਉੱਤੇ ਪੰਜਾਬੀ ਵਿੱਚ ਧੋਖੇਬਾਜ਼ ਲਿਖ ਦਿੰਦਾ ਕਿ ਇਸ ਨੇ ਮੇਰੇ ਨਾਲ ਧੋਖਾ ਕੀਤਾ ਹੈ, ਮੈਨੂੰ ਪੂਰੇ ਪੈਸੇ ਨਹੀਂ ਦਿੱਤੇ। ਕਹਿੰਦੇ ਹਨ ਕਿ ਕਈ ਵਾਰ ਉਸ ਦੀ ਸਿਰਫ 200 ਰੁਪਏ ਵਿੱਚ ਡੀਲ ਹੋਈ ਹੁੰਦੀ ਤੇ ਅਗਲਾ ਬੰਦਾ ਜੇਕਰ ਇਸ ਨੂੰ 150 ਰੁਪਏ ਵੀ ਦਿੰਦਾ ਤਾਂ ਸਿਰਫ 50 ਰੁਪਏ ਨਾ ਮਿਲਣ ਕਰਕੇ ਇਹ ਸ਼ਖਸ ਉਸ ਦਾ ਕਤਲ ਕਰ ਦਿੰਦਾ। ਹਰ ਕਤਲ ਕਰਨ ਤੋਂ ਬਾਅਦ ਪਹਿਲਾਂ ਉਹ ਧੋਖੇਬਾਜ਼ ਲਿਖਦਾ, ਫਿਰ ਉਸ ਦੇ ਦੋਹਾਂ ਪੈਰਾਂ ਨੂੰ ਫੜ ਕੇ ਆਪਣੇ ਮੱਥੇ ਨਾਲ ਲਾ ਕੇ ਉਸ ਤੋਂ ਮਾਫ਼ੀ ਮੰਗਦਾ ਕਿ ਮੇਰਾ ਇਰਾਦਾ ਤੈਨੂੰ ਮਾਰਨ ਦਾ ਨਹੀਂ ਸੀ, ਮੈਨੂੰ ਮਾਫ਼ ਕਰ ਦੇ। ਗ੍ਰਿਫਤਾਰੀ ਤੋਂ ਬਾਅਦ ਉਸਨੇ ਪੁਲਿਸ ਨੂੰ ਦੱਸਿਆ ਕਿ ਉਹ ਜਦੋਂ ਵੀ ਰਾਤ ਨੂੰ ਨਿਕਲਦਾ ਤਾਂ ਉਹ ਨਸ਼ੇ ਵਿੱਚ ਹੁੰਦਾ ਸੀ। ਉਸ ਨੂੰ ਪਤਾ ਨਹੀਂ ਸੀ ਲੱਗਦਾ ਕਿ ਉਹ ਕਰ ਕੀ ਰਿਹਾ ਏ। ਇੱਥੋਂ ਤੱਕ ਕਿ 11 ਕਤਲਾਂ ਦੇ ਉਸ ਨੂੰ ਨਾਮ ਵੀ ਯਾਦ ਨਹੀਂ ਸਨ। ਪੁਲਿਸ ਹੁਣ ਤੱਕ ਸਿਰਫ 6 ਕਤਲਾਂ ਦੀ ਹੀ ਤਸਦੀਕ ਕਰ ਸਕੀ ਹੈ। ਪੁਲਿਸ ਅਜੇ ਵੀ ਤਫਤੀਸ਼ ਕਰ ਰਹੀ ਹੈ ਕਿ ਜਿਸ ਤਰ੍ਹਾਂ ਇਸ ਕਿੱਲਰ ਨੂੰ ਕੁਝ ਯਾਦ ਨਹੀਂ ਰਹਿੰਦਾ ਤਾਂ ਹੋ ਸਕਦਾ ਹੈ ਇਸ ਨੇ 11 ਤੋਂ ਵੱਧ ਕਤਲ ਕੀਤੇ ਹੋਣ। ਪੰਜਾਬ ਵਿੱਚ ਦਰਬਾਰਾ ਸਿੰਘ ਤੋਂ ਬਾਅਦ ਇਹ ਦੂਜਾ ਵੱਡਾ ਸੀਰੀਅਲ ਕਿਲਰ ਹੈ ਜਿਸ ਨੇ ਇੰਨੇ ਕਤਲ ਕੀਤੇ। ਹੋ ਸਕਦਾ ਹੈ ਕਿ ਅਸਲ ਵਿੱਚ ਇਸ ਤੋਂ ਗਿਣਤੀ ਕਿਤੇ ਵੱਧ ਹੋਵੇ। ਇਹ ਗੱਲ ਤਾਂ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਪਤਾ ਚੱਲੇਗੀ। ਇਹ ਇੱਕ ਬੜਾ ਵੱਡਾ ਸਬਕ ਹੈ ਜੋ ਇਕੱਲੇ ਬੰਦੇ ਰਾਤ ਨੂੰ ਕਿਸੇ ਨੂੰ ਲਿਫਟ ਦਿੰਦੇ ਜਾਂ ਫਿਰ ਰਾਹ ਜਾਂਦੇ ਨਾਲ ਕਿਸੇ ਨਾਲ ਸਰੀਰਕ ਸੰਬੰਧ ਬਣਾਉਂਦੇ ਹਨ, ਸੋ ਦੋਸਤੋ, ਇਹ ਸੀ ਕਹਾਣੀ punjab ਦੇ ਇੱਕ ਸਮਲਿੰਗੀ ਸੀਰੀਅਲ ਕਿੱਲਰ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।